ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਕਹਿੰਦੇ ਨੇ ਮਰਦਾ ਕਿਆ ਨਾ ਕਰਦਾ, ਅਜਿਹੇ ਹੀ ਹਾਲਾਤ ਬਣ ਗਏ ਨੇ ਨੰਗਲ ਟਰੱਕ ਸੁਸਾਇਟੀ ਦੇ ਮੈਂਬਰਾਂ ਦੇ। ਇਹ ਉਹ ਟਰੱਕ ਆਪਰੇਟਰ ਹਨ ਜਿਨ੍ਹਾਂ ਨੇ ਸੰਨ 2022 ਦੇ ਵਿੱਚ ਆਪਣੇ ਰੋਜ਼ਗਾਰ ਨੂੰ ਬਚਾਉਣ ਦੇ ਲਈ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ, ਪਰ ਹੁਣ ਤੱਕ ਇਹਨਾਂ ਦੀ ਸਾਰ ਕਿਸੇ ਨੇ ਨਹੀਂ ਲਈ। ਟਰੱਕ ਆਪਰੇਟਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਹਾਲਾਤ ਹੁਣ ਪਹਿਲਾਂ ਤੋਂ ਵੀ ਬੱਤਰ ਹੋ ਗਏ ਹਨ ਤੇ ਹਾਲਾਤ ਅਜਿਹੇ ਹਨ ਕਿ ਉਹਨਾਂ ਦੀ ਗੱਲ ਸੁਣਨ ਵਾਲਾ ਵੀ ਕੋਈ ਨਹੀਂ ਹੈ, ਜਿਸ ਦੇ ਚੱਲਦੇ ਹੋਏ ਉਹਨਾਂ ਵੱਲੋਂ ਇਕੱਠੇ ਹੋ ਕੇ ਨੰਗਲ ਟਰੱਕ ਸੁਸਾਇਟੀ ਨੂੰ ਬਚਾਉਣ ਅਤੇ ਰੋਜ਼ਗਾਰ ਦੇ ਲਈ ਸੰਘਰਸ਼ ਸ਼ੁਰੂ ਕੀਤਾ ਗਿਆ ਹੈ। ਅੱਜ ਟਰੱਕ ਆਪਰੇਟਰਾਂ ਵੱਲੋਂ ਬੰਦਲੈੜੀ ਵਿਖੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋ ਕੇ ਦਸਤਖਤ ਅਭਿਆਨ ਚਲਾਇਆ ਗਿਆ ਹੈ, ਤਾਂ ਕਿ ਟਰੱਕ ਆਪਰੇਟਰਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਬਾਰੇ ਮਾਨਯੋਗ ਮੰਤਰੀ ਨੂੰ ਇੱਕ ਮੰਗ ਪੱਤਰ ਦਿੱਤਾ ਜਾ ਸਕੇ। ਉਹਨਾਂ ਨੇ ਕਿਹਾ ਕਿ ਜੇਕਰ 5 ਦਿਨ ਦੇ ਅੰਦਰ ਮੰਤਰੀ ਸਾਹਿਬ ਉਹਨਾਂ ਦਾ ਮੰਗ ਪੱਤਰ ਲੈ ਲੈਂਦੇ ਹਨ ਤਾਂ ਠੀਕ ਹੈ, ਨਹੀਂ ਤਾਂ ਉਹਨਾਂ ਵੱਲੋਂ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਟਰੱਕ ਆਪਰੇਟਰਾਂ ਨੇ ਕਿਸ ਪ੍ਰਕਾਰ ਆਪਣਾ ਦੁੱਖ ਸਾਂਝਾ ਕੀਤਾ। ਨੰਗਲ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਕਮੇਟੀ ਨੇ ਇੱਕ ਵੀ ਜਿਹੜਾ ਕੰਮ ਹੈ ਉਹ ਟਰੱਕ ਮਾਲਕਾਂ ਦੇ ਭਲੇ ਦਾ ਨਹੀਂ ਕੀਤਾ, ਜਿਸ ਕਰਕੇ ਚਿੰਤਾ ਸਾਨੂੰ ਪੈ ਗਈ ਕਿ ਸਾਡੀ ਟਰਾਂਸਪੋਰਟ ਸੁਸਾਇਟੀ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਪਹਿਲਾਂ ਤੋੜ ਦਿੱਤੀ ਹੈ, ਜੇ ਸਾਡੀ ਸੁਸਾਇਟੀ 'ਚ ਕੋਈ ਘਾਟੇ 'ਚ ਚਲਾ ਜਾਂਦੀ ਤਾਂ ਸਾਡੇ ਇੱਥੋਂ ਹਜ਼ਾਰਾਂ ਲੋਕਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਖੁੱਸ ਜਾਣਾ। ਹੁਣ ਜਿਹੜਾ ਕੰਮ ਹੈ, ਮਿਸਾਲ ਦੇ ਤੌਰ ਤੇ ਰਾਖੀ ਦੀਆਂ ਗੱਡੀਆਂ ਜਿਹੜੀਆਂ ਬਾਹਰੋਂ ਲੋਡ ਹੁੰਦੀਆਂ, ਸਾਡੇ ਇੱਥੇ ਬੰਦੇ ਜਿਹੜੇ ਤਰਸਿਆ ਕਰਦੇ ਗੱਡੀਆਂ ਪਾਉਣ ਨੂੰ, ਤੇ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਪਵਾਈਆਂ ਜਾ ਸਕਦੀਆਂ, ਰੇਟ ਉਹਨਾਂ ਨਾਲ ਤੈਅ ਕੀਤੇ ਜਾ ਸਕਦੇ। ਇਸੇ ਤਰ੍ਹਾਂ ਜਿਹੜਾ ਕਾਸਟਿਕ ਨਿਕਲਿਆ ਕਰਦਾ ਔਰ ਆਪਣੇ ਜਿਹੜੇ ਉਹ ਟਰਾਲੇ ਹੈ ਉਹ ਚਲਾਇਆ ਕਰਦੇ, ਹੁਣ ਸੁੱਕਾ ਕਾਸਟਿਕ ਨਿਕਲਣ ਲੱਗ ਪਿਆ ਔਰ ਸੁੱਕੇ ਕਾਸਟਿਕ ਦੀ ਵੀ ਜਿਹੜੀ ਪੇਮੈਂਟ ਹੈ ਉਹ 4.5-5 ਮਹੀਨੇ ਕਰ ਦਿੱਤੀ ਗਈ, ਜਦ ਕਿ ਚਾਹੀਦਾ ਇਹ ਹੈ ਵੀ ਜਦੋਂ ਕੋਈ ਗੱਡੀ ਆਈ, ਉਹ ਤੋਂ ਬਿੱਲ ਲਿਆ, ਉਹਦਾ ਬਿੱਲ ਬਣਾ ਕੇ ਉਸ ਗੱਡੀ ਵਾਲੇ ਨੂੰ ਪੇਮੈਂਟ ਕਰਤੀ ਤੇ ਗੱਡੀ ਵਾਲਾ ਜਿਹੜਾ ਸੁਖਾਲਾ ਰਹਿ ਜਾਵੇ। ਇੱਦਾਂ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਮੁਸ਼ਕਲਾਂ ਜਿਨ੍ਹਾਂ ਤੇ ਅਸੀਂ ਵਿਚਾਰ ਵਟਾਂਦਰਾ ਕੀਤਾ ਔਰ ਇੱਕ ਦਸਤਖਤੀ ਮੁਹਿੰਮ ਚਲਾ ਕੇ ਅਸੀਂ ਦਸਤਖਤ ਕਰਾ ਕੇ ਅੱਜ ਅਸੀਂ ਆਪਣੇ ਸਾਥੀਆਂ ਦੀ ਕੋਈ ਡਿਊਟੀ ਵੀ ਲਾਈ ਕਿ ਉਹ ਹਰਜੋਤ ਬੈਂਸ ਨਾਲ ਸੰਪਰਕ ਕਰਨ ਤੇ 5 ਦਿਨ ਦੇ ਵਿੱਚ ਵਿੱਚ ਜਿਹੜਾ ਸਾਡਾ ਮੰਗ ਪੱਤਰ ਚਾਹੀਦਾ ਤਾਂ ਉਹਨਾਂ ਨੂੰ ਇਹ ਹੈ ਕਿ ਜੇ ਉਹ ਟਰੱਕ ਮਾਲਕਾਂ ਦੇ ਹਿਤੈਸ਼ੀ ਹੈ ਤਾਂ ਟਰੱਕ ਯੂਨੀਅਨ ਚ ਆ ਕੇ ਬੈਠ ਕੇ ਆਪਣੇ ਵੀਰਾਂ ਨਾਲ, ਟਰੱਕ ਮਾਲਕਾਂ ਨਾਲ ਗੱਲ ਕਰਕੇ ਉਹ ਮੰਗ ਪੱਤਰ ਲੈ ਲੈਣ, ਉਹ ਚੰਗੀ ਗੱਲ ਹੈ। ਤੇ ਜੇ ਨਹੀਂ ਹੈ ਤਾਂ ਦੂਰ ਨੇੜੇ ਵੀ ਕਿਤੇ ਮੰਗ ਪੱਤਰ ਲੈਣਾ, ਉਹ ਸਾਨੂੰ ਟਾਈਮ ਹੈ ਜਿਹੜਾ ਦੇਣ। ਜੇ ਸਾਨੂੰ 5 ਦਿਨਾਂ 'ਚ ਉਹ ਟਾਈਮ ਨਹੀਂ ਦਿੰਦੇ ਤਾਂ ਅਸੀਂ ਸਮਝਾਂਗੇ ਕਿ ਉਹ ਟਰੱਕ ਮਾਲਕਾਂ ਦਾ ਭਲਾ ਜਿਹੜਾ ਉਹ ਨਹੀਂ ਚਾਹੁੰਦੇ, ਜਿਹਦੇ ਕਰਕੇ ਅਸੀਂ ਇਕੱਠੇ ਹੋ ਕੇ ਫਿਰ ਜਿਹੜਾ ਮੰਗ ਪੱਤਰ ਅਸੀਂ ਦੇਵਾਂਗੇ, ਉਹ ਅਗਲੀ ਰੂਪਰੇਖਾ ਹੋਊਗੀ। ਪਹਿਲਾਂ ਸਾਡੀ ਬੇਨਤੀ ਇਹੀ ਹੈ captain ਮੰਤਰੀ ਨੂੰ ਕਿ ਤੈਨੂੰ ਇਹਨਾਂ ਟਰੱਕ ਮਾਲਕਾਂ ਨੇ ਵੱਡੇ ਪੱਧਰ ਤੇ ਜਿਹੜਾ ਜਿਤਾਇਆ, ਇਹਨਾਂ ਨੇ ਵਿਚਾਰੇ ਨੇ ਨੱਚਦੇ 12 1-1 ਵਜੇ ਤੱਕ ਇਹ ਨੱਚਦੇ ਵੀ ਰਹੇ ਆ, ਤੇ ਇਹਨਾਂ ਦੀ ਜਿਹੜੀ ਗੱਲ ਹੈ ਉਹ ਤੂੰ ਜ਼ਰੂਰ ਜਿਹੜੀ ਸੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੀ ਗੱਲ ਨੂੰ ਮੰਤਰੀ ਤੱਕ ਪਹੁੰਚਾਇਆ ਜਾਵੇ। ਵੀਰ ਜੀ, ਸਾਨੂੰ ਇੰਨੀਆਂ ਦਰਪੇਸ਼ ਮੁਸ਼ਕਲਾਂ ਹੈ ਕਿ ਸਾਡੇ ਨਾ ਤਾਂ ਰੇਟ ਵਧੇ, ਨਾ ਕਦੇ ਇਸ ਕਮੇਟੀ ਨੇ ਸਾਡੇ ਭਲੇ ਦੀ ਗੱਲ ਕੀਤੀ। ਜਦੋਂ ਕੋਈ ਕੰਮ ਬਾਰੇ ਜਾਂਦਾ, ਉਲਟਾ ਜਿਹੜੇ ਇਹਨਾਂ ਦੀ ਬਾਪ ਦੀ ਉਮਰ ਦੇ ਬਰਾਬਰ ਦੇ ਵੀ, ਉਹਨਾਂ ਨੂੰ ਵੀ ਦਫ਼ਤਰ ਵਿੱਚੋਂ ਕਹਿੰਦੇ ਕਿ ਤੁਹਾਡਾ ਦਫ਼ਤਰ ਨਹੀਂ, ਨਿਕਲੋ ਇੱਥੋਂ ਬਾਹਰ। ਜਦ ਕਿ ਇਹ ਇਹਨਾਂ ਦੀ ਆਪਣਾ ਸਰਮਾਇਆ ਨਹੀਂ ਹੈ। ਇਹ ਟਰੱਕ ਯੂਨੀਅਨ ਜਿਨ੍ਹਾਂ ਨੇ ਬਣਾਇਆ, ਉਹਨਾਂ ਨੂੰ ਪਤਾ ਇਹ ਬੰਦੇ 50 50 40 40 ਸਾਲ ਦੇ ਕੰਮ ਕਰਦੇ, ਅੱਜ ਜੇ ਆਪਣੇ ਦਫ਼ਤਰ ਵਿੱਚ ਨਹੀਂ ਜਾ ਸਕਦੇ ਤਾਂ ਜਾਣਗੇ ਕਿੱਥੇ? ਦੂਜਾ, ਅਸੀਂ ਮੰਤਰੀ ਜੀ ਨੂੰ ਬੇਨਤੀ ਕਰਦੇ ਕਿ ਸਾਡਾ ਉਹਨਾਂ ਨੂੰ ਦੁੱਖ ਸੁਣਨਾ ਚਾਹੀਦਾ। ਜਦੋਂ ਉਹ ਸੱਤਾ ਵਿੱਚ ਨਹੀਂ ਸੀ, ਸਾਡੇ ਬੰਦਿਆਂ ਨੇ, ਟਰੱਕ ਡਰਾਈਵਰਾਂ ਨੇ, ਟਰੱਕ ਮਾਲਕਾਂ ਨੇ ਇੰਨਾ ਸਾਥ ਦਿੱਤਾ ਕਿ ਨੰਗੇ ਹੋ ਕੇ nangal ਯੂਨੀਅਨ ਵਿੱਚ ਫਿਰਦੇ ਰਹੇ। nangal ਕਿਆ, ਸਾਰੇ ਪੂਰੇ nangal ਮਾਰਕੀਟ ਵਿੱਚ ਵੀ ਨੰਗੇ ਹੋ ਕੇ ਫਿਰੇ ਕਿ ਸਾਡੇ ਮੰਤਰੀ ਨੂੰ ਭਾਈ ਬਣਾਇਆ ਜਾਵੇ। ਜਦੋਂ ਇਹ ਬਣ ਗਏ, ਉਹਨਾਂ ਨੇ ਕਦੇ ਸਾਡੀ ਕੋਈ ਗੱਲ ਨਹੀਂ ਸੁਣੀ। ਉਹਨਾਂ ਦਾ ਹੁਣ ਫਰਜ਼ ਬਣਦਾ ਕਿ ਜਿਹੜੀ ਅਸੀਂ ਕੋਈ ਮੰਗ ਪੱਤਰ ਦੇਣਾ ਚਾਹੁੰਦੇ, ਉਹਨਾਂ ਦਾ ਪਹਿਲਾ ਫਰਜ਼ ਇਹੀ ਹੈ ਕਿ ਸਾਡੇ ਟਰੱਕ ਯੂਨੀਅਨ ਵਿੱਚ ਆਉਣ, ਸਾਡੇ ਨਾਲ ਗੱਲ ਕਰਨ ਤੇ ਸਾਡਾ ਮੰਗ ਪੱਤਰ ਲੈਣ। ਅਗਰ ਉਹ ਸਾਡੇ ਟਰੱਕ ਯੂਨੀਅਨ ਵਿੱਚ ਨਹੀਂ ਆਉਂਦੇ ਤਾਂ ਅਸੀਂ ਤਾਂ ਇਹੀ ਸਮਝਾਂਗੇ ਕਿ ਉਹਨਾਂ ਨੂੰ ਸਾਡੇ ਨਾਲ ਕੋਈ ਲਗਾਅ ਨਹੀਂ, ਤੇ ਉਹ ਸਾਨੂੰ ਜਿੱਥੇ ਵੀ 5 ਦਿਨ ਦਾ ਟਾਈਮ ਦੇਣਗੇ, ਉੱਥੇ ਅਸੀਂ ਉਹਨਾਂ ਨੂੰ ਮੰਗ ਪੱਤਰ ਪਹੁੰਚਾਵਾਂਗੇ। ਤੀਜੀ ਤੇ ਗੱਲ ਇਹ ਹੈ ਕਿ ਜੇ ਸਾਡੀ ਸੁਸਾਇਟੀ ਇਹਨਾਂ ਨੇ ਡਿਫਾਲਟਰ ਕਰ ਦਿੱਤੀ ਇੱਕ ਵਾਰ ਕਿ ਫਿਰ ਘਾਟੇ 'ਚ ਹੈ। ਦੇਖੋ, ਪ੍ਰਧਾਨ ਜੀ ਵੀ ਤਨਖਾਹ ਲੈ ਰਹੇ, ਨਾਲ ਦੇ ਮੈਂਬਰ ਵੀ ਤਨਖਾਹ ਲੈ ਰਹੇ, ਜਦ ਕਿ ਸਾਡੇ ਇਸ ਅਦਾਰੇ ਵਿੱਚ ਅੱਜ ਤੱਕ ਕਦੀ ਤਨਖਾਹ ਨਹੀਂ ਲੱਗੀ। ਇਹਨਾਂ ਨੇ ਆਪਣੀਆਂ ਆਪਣੇ ਮੰਤਰੀ ਨੂੰ ਕਹਿ ਕੇ, ਅਸੀਂ ਤਾਂ ਇਹੀ ਕਹਾਂਗੇ, ਮੰਤਰੀ ਨੂੰ ਕਹਿ ਕੇ ਤਨਖਾਹਾਂ ਲੈਣੀਆਂ ਸ਼ੁਰੂ ਕੀਤੀਆਂ, ਤੇ ਅੱਜ ਜੇ ਸਾਨੂੰ ਡਿਫਾਲਟਰ ਕਰਦੇ ਕਿ ਸਾਡੀ ਸੁਸਾਇਟੀ ਘਾਟੇ ਵਿੱਚ ਹੈ, ਤਾਂ ਉਹਦਾ ਜ਼ਿੰਮੇਵਾਰ ਫਿਰ ਮੰਤਰੀ ਹੀ ਹੋਵੇਗਾ। ਬਾਕੀ ਗੱਲ ਹੋਰ ਹੈ ਕਿ ਸਾਡੇ ਟਰੱਕ ਯੂਨੀਅਨ ਦੀ ਜਿਹੜੀ ਇਨੋਵਾ ਗੱਡੀ ਹੈ, ਉਹ ਇਹਨਾਂ ਨੇ 3 ਵਾਰ ਐਕਸੀਡੈਂਟ ਕੀਤੀ। ਜੇ ਇਹ ਕਹਿਣ ਕਿ ਲੋਕਾਂ ਨੂੰ ਪਤਾ ਨਹੀਂ ਲੱਗਦਾ, ਉਹਨੂੰ ਠੀਕ ਕਰਾਉਣ ਨੂੰ ਪੈਸੇ ਇਹ ਜਿਹੜੇ ਸਾਡੇ ਪ੍ਰਧਾਨ ਜੀ ਘਰ ਤੋਂ ਨਹੀਂ ਲਾ ਰਹੇ, ਨਾ ਇਹਨਾਂ ਦੀ ਗੱਡੀ ਆਪਣੀ ਹੈ। ਜੇ ਆਪਣੀ ਹੋਵੇ ਫਿਰ ਪਤਾ ਚੱਲਦਾ ਕਿ ਅਸੀਂ ਕਿੱਦਾਂ ਚਲਾਉਂਦੇ, ਕਿੰਨਾ ਤੇਲ ਪੈਂਦਾ। ਉਸ ਗੱਡੀ ਨੂੰ ਸਾਡੇ ਪੰਪ ਤੋਂ 50-50 ਹਜ਼ਾਰ ਡੀਜ਼ਲ ਮਹੀਨੇ ਦਾ ਪੈ ਰਿਹਾ, ਕਿੱਥੇ ਜਾਂਦੇ ਬਈ?
ਮਤਲਬ ਆਪਣੇ ਸੁਸਾਇਟੀ ਮੈਂਬਰਾਂ ਦੀ ਕੋਈ ਗੱਲ ਨਹੀਂ ਕਰਨੀ ਤੇ ਬਾਕੀ ਅਵਾਰਾ ਕਰਦੀ ਵਿੱਚ ਜਿੰਨਾ ਮਰਜ਼ੀ ਤੇਲ ਲਗਾਉਣਾ। ਇਸ ਕਰਕੇ ਸਾਡਾ ਇਹੀ ਹੈ ਕਿ ਸਾਡੀ ਜਿਹੜੀ ਸੁਸਾਇਟੀ ਬਚਾਈ ਜਾਵੇ। ਜੇ ਮੰਤਰੀ ਜੀ ਕਹਿ ਰਹੇ ਕਿ ਮੈਂ ਬੈਠਾ, ਤਾਂ ਜਿਹੜਾ ਸਾਡਾ ਕੇਸ ਚੱਲਦਾ ਉਹਦੀ ਪੈਰਵਾਈ ਵੀ ਇਹ ਖੁਦ ਕਰਨ। ਸੋ ਸਾਨੂੰ ਇਸ ਵੇਲੇ ਇਹੀ ਡਰ ਸਤਾਉਂਦਾ ਕਿ ਜੇ ਸਾਡੀ ਸੁਸਾਇਟੀ ਡਿਫਾਲਟਰ ਹੋ ਕੇ ਟੁੱਟੀ, ਮੁੜ ਕੇ ਸਾਡੀ ਸੁਸਾਇਟੀ ਨਾ ਬਣਨੀ, ਨਾ ਸਾਡਾ ਕੰਮ ਰਹਿਣਾ। ਜਿਹੜੀ ਸੰਘਰਸ਼ ਕਮੇਟੀ ਨੇ ਪਹਿਲਾਂ 36 ਗੱਡੀਆਂ ਵਿੱਚੋਂ ਇਹਨਾਂ ਦੀਆਂ 12 ਗੱਡੀਆਂ ਕਰਾਈਆਂ, ਇੱਕ ਵਾਰ ਵੀ ਇਹ ਸਾਡੇ ਮੰਤਰੀ ਜੀ ਨੇ ਜਾਂ ਸਾਡੀ ਜਿਹੜੀ ਕਮੇਟੀ ਬਣੀ ਹੈ ਉਹਨਾਂ ਨੂੰ ਕਿਹਾ ਤੂੰ ਇਹਨਾਂ ਨੂੰ ਘਟਾਓ, ਕਦੇ ਵੀ ਕਿਹਾ ਨਹੀਂ ਨੇ, ਜਦ ਕਿ ਇਹ ਕਹਿੰਦੇ ਸੀ ਅਸੀਂ ਗੱਡੀਆਂ ਚੱਲਣ ਹੀ ਨਹੀਂ ਦੇਵਾਂਗੇ। ਸੋ ਇਸ ਕਰਕੇ ਸਾਡੀ ਤਾਂ ਇਹੀ ਬੇਨਤੀ ਹੈ ਕਿ ਸਾਡੀ ਗੱਲ ਸੁਣੀ ਜਾਵੇ, ਸਾਡੇ ਵਿੱਚ ਆਉਣ, ਸਾਡੇ ਨਾਲ ਗੱਲ ਕਰਨ। ਜੇ ਨਹੀਂ ਕਰਦੇ ਤਾਂ ਬਾਕੀ ਟੈਂਕਰ ਦੇਖੋ ਜਿਹੜੇ, ਕਿਉਂਕਿ ਜਿਹੜਾ ਫਲੈਕ ਬਣਦਾ ਇਹ ਬੰਦਾ ਮਾਲਕ ਬਾਣੀਆ ਹੈ। ਉਸ ਬੰਦੇ ਨੇ ਇਹ ਦੇਖਿਆ ਕਿ ਮੈਂ ਤਿੰਨ ਗੱਡੀਆਂ ਦੇ ਬਦਲੇ ਇੱਕ ਗੱਡੀ 10 ਟਨ ਦੀ ਫਲੈਕ ਦੀ ਬਣਾਣੀ, ਮੈਂ ਤਾਂ ਕਿਰਾਇਆ 10 ਟਨ ਦਾ ਦੇਣਾ। ਉਹ ਆਪਣੇ ਕਿਰਾਏ ਕਰਕੇ ਸਾਡੀਆਂ ਜਿਹੜੀਆਂ ਟੈਂਕਰ ਹੈ, ਉਹਨਾਂ ਨੂੰ ਟੌਰਚਰ ਕਰ ਰਿਹਾ। ਉਹਨਾਂ ਨੂੰ ਕੋਈ ਕੰਮ ਨਹੀਂ ਇਸ ਵੇਲੇ। ਉਹਨਾਂ ਦੀ ਆਪਣੀਆਂ ਗੱਡੀਆਂ ਡਬਲ ਡਰਾਈਵਰ ਰੱਖ ਕੇ, ਔਰ ਇੱਥੇ ਤੱਕ ਇਹ ਵੀ ਹੈ ਜਿਹੜੀਆਂ ਗੱਡੀਆਂ ਬ੍ਰੇਕ ਡਾਊਨ ਹੁੰਦੀਆਂ ਉਹਨਾਂ ਦੀ ਜਗ੍ਹਾ ਵੀ ਹੋਰ ਗੱਡੀਆਂ ਭਰ ਕੇ ਉਹ ਗੱਡੀਆਂ ਹੀ ਭਰੀ ਜਾਂਦੀਆਂ, ਬ੍ਰੇਕ ਡਾਊਨ ਕੋਈ ਗੱਡੀ ਨਹੀਂ ਹੁੰਦੀ। ਇਸ ਕਰਕੇ ਸਾਡੀ ਮੰਤਰੀ ਜੀ ਨੂੰ ਬੇਨਤੀ ਹੈ ਕਿ ਸਾਡੀ ਗੱਲ ਸੁਣਨ, ਜੇ ਨਹੀਂ ਸੁਣਦੇ ਤਾਂ ਅਗਲਾ ਜਿਵੇਂ ਸਾਡੇ ਆਪਣੇ ਸਾਰੇ ਡਰਾਈਵਰ ਭਰਾਵਾਂ ਦਾ ਫੈਸਲਾ ਹੋਊਗਾ ਉਸ ਤਰ੍ਹਾਂ ਕੀਤੀ ਜਾਊਗੀ। ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਮ ਕਰ ਰਹੇ ਆ।
ਤੇ ਆਵੇ ਬਾਬੇ।
ਮਤਲਬ ਇਹਨਾਂ ਨੇ ਜੋ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ, ਉਹ ਇਹਨੇ ਠੀਕ ਨਹੀਂ ਕੀਤੀ। ਮੈਂ ਆਪਣੀ ਗੱਡੀ ਦੇ ਆਪਣੇ ਹੱਕ ਲਈ ਮਤਲਬ ਉੱਪਰ ਚੜ੍ਹਿਆ, ਇਹ ਕਹਿੰਦੇ ਵੀ ਜਿੱਥੋਂ ਆਇਆ ਤੂੰ ਉੱਥੇ ਪਿੱਛੇ ਮੁੜ ਕੇ ਚਲੇ ਜਾ। ਤੇ ਉਹ ਆਪ ਮੈਂ ਬਜ਼ੁਰਗਾਂ ਦੇ, ਇਹਦੇ ਬਜ਼ੁਰਗ ਦੇ ਮਤਲਬ ਹਾਣ ਦਾ ਥਾ, ਮਤਲਬ ਜੋ ਇਹਨਾਂ ਨੇ ਸਾਡੀ ਆਪਣੀ ਹੱਕ ਦੇ ਉੱਪਰ ਚੜ੍ਹੇ ਦੇ ਸੀ ਆਪਣੇ ਹੱਕ ਲੈਣ ਵਾਸਤੇ। ਮੇਰੀ ਗੱਡੀ ਬਾਹਰ ਪਾਣੀ ਤੇ ਚੱਲਦੀ ਸੀ ਔਰ ਮੇਰਾ ਨੰਬਰ ਲਿਖਿਆ ਵਾ ਸੀ। ਜਨਤਾ ਸਾਰੀ ਮੇਰੇ ਨਾਲ ਸਹਿਮਤ ਹੈ ਤੇ ਉਸ ਦਾ ਨਜਾਇਜ਼ ਫਾਇਦਾ ਲੈ ਰਿਹਾ ਵੱਲੋਂ ਤੇ ਬਾਕੀ
ਮਤਲਬ ਤੁਹਾਡੇ ਟਰੱਕ ਆਪਰੇਟਰਾਂ ਦੀ ਪ੍ਰਧਾਨ ਵੀ ਨਹੀਂ ਸੁਣ ਰਿਹਾ।
ਸੋ ਮੈਂ ਤਾਂ ਦੇਖੋ, ਮੈਂ 44 ਸਾਲ 45 ਸਾਲ, ਮੇਰੀ ਗੱਡੀ ਪਾਣੀ ਦੇ ਬਾਹਰ ਲੱਗੀ ਵੀ ਸੀ।
ਹੂੰ
ਮੰਨ ਲਓ ਮੈਂ ਇੱਥੇ ਚਲਾਣੀ ਚਾਹੁੰਦਾ, ਮੈਂ ਹੁਣ ਬਜ਼ੁਰਗ ਹਾਂ ਕਿ ਮੈਂ ਇੱਥੇ ਆਪਣਾ ਕੰਮ ਕਰਨਾ ਚਾਹੁੰਦਾ।
ਹੂੰ
ਮੈਨੂੰ ਕਹਿੰਦਾ ਜਿੱਥੋਂ ਆਇਆ ਤੂੰ, ਕਹਿੰਦਾ ਉੱਥੇ ਨੂੰ ਮੁੜ ਜਾ ਔਰ ਤੈਨੂੰ ਉੱਪਰ ਚੜ੍ਹਨ ਦਾ ਤੈਨੂੰ ਮੌਕਾ ਕਿਹਨੇ ਦਿੱਤਾ
ਹੂੰ ਹੂੰ ਕਿੰਨ ਬੋਲੀ ਇਹ ਗੱਲ?
ਹੈ? ਇਹਨਾਂ ਵੀ ਸਾਰੇ ਬੰਦੇ ਨੂੰ ਕਿਹਾ, ਕਮੇਟੀ ਨੂੰ, ਇਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ, ਇੱਕ ਦੂਜੇ ਪਰੇ ਡਾਮਾਡੋਲ ਕਰਿਆ ਕਰ।
ਮਤਲਬ ਤੁਹਾਨੂੰ ਇਹ ਕਹਿੰਦਾ ਵੀ ਤੁਸੀਂ ਭੁੱਖੇ ਮਰ ਜਾਓ, ਸੁਸਾਇਟੀ ਤੁਹਾਡਾ ਕੋਈ ਉਹ ਨਹੀਂ।
ਹਾਂ, ਕਹਿੰਦਾ ਜਿੱਥੋਂ ਆਇਆ ਉੱਥੇ ਵਾਪਸ ਮੁੜ ਜਾ। ਸਾਡੀਆਂ ਜ਼ਮੀਨਾਂ, ਸਾਡਾ ਸਭ ਕੁਝ ਇੱਥੇ ਹੈ। ਸਾਡੇ ਮੰਨ ਲਓ ਜ਼ਮੀਨਾਂ ਦੇ ਅਸੀਂ ਹੱਕ ਦਾ ਸਾਡੇ ਕੋਲ ਕਿਹੜਾ ਹੈਗਾ, ਤੇ ਇਹੀ ਰੋਟੀ ਰੋਟੀ ਹੈ। ਜਿਹੜੀ ਜਗ੍ਹਾ ਸਾਡੀ ਐਨਐਫਐਲ ਨੇ ਲੈ ਲਈ, ਪੰਜਾਂ ਪਿੰਡਾਂ ਦੀ ਜਗ੍ਹਾ ਗਈ, ਬਰਾਰੀ ਜਿਹੜਾ ਕਥੇੜਾ, ਤੇ ਪੰਜਾਂ ਪਿੰਡਾਂ ਦਾ ਹੱਕ ਸਾਡਾ ਵਾ। ਮੰਨ ਲਓ ਸਾਡੇ ਨਾਲ ਇਹ ਹੋਇਆ ਕਰਦਾ ਸੀ।
ਹੂੰ
ਸਾਡੀ ਬੇਨਤੀ ਕੀਤਾ ਤਾਂ ਦੱਸਿਆ ਤਾਂ ਉਹਨਾਂ ਨੂੰ, ਇਹਦੀ ਮੰਮੀ ਨੂੰ ਫੋਨ ਕੀਤਾ ਮੈਂ, ਉਹ ਮਾਤਾ ਜੀ ਨੂੰ, ਇਹਨਾਂ ਨੂੰ, ਮੰਤਰੀ ਦੀ ਨੂੰ।
ਇੱਕ ਮਿੰਟ, ਕਿਹਨਾਂ ਨੂੰ ਫੋਨ ਕੀਤਾ? ਹੂੰ ਅੱਛਾ,
ਉਹ ਕਹਿੰਦੇ ਵੀ ਮੈਂ ਇਹਦੀ ਕਲਾਸ ਲਾਉਂਗੀ, ਮੈਂ ਪੁੱਛੂੰਗੀ। ਮੈਨੂੰ ਹੋਰ ਵੀ ਕਈ ਕੰਪਲੇਂਟਾਂ ਆਈਆਂ ਇਹਨਾਂ ਦੀਆਂ ਤੇ ਇੱਦਾਂ ਦਾ ਇਹਨਾਂ ਨੇ। ਬਾਕੀ ਮੈਂ ਕਿਹਾ
ਪਹਿਲਾਂ ਜਦੋਂ ਪਿਛਲੀ ਵਾਰ ਲੜਾਈ ਲੜੀ ਸੀ ਤੁਸੀਂ?
ਨਾਲ ਅਸੀਂ ਆਮ ਆਦਮੀ ਪਾਰਟੀ ਹੈ, ਸਭ ਕੁਝ ਹੈ। ਬ੍ਰਹਮਪੁਰ ਦਾ ਅਸੀਂ ਮੰਨ ਲਓ ਹੈ, ਬਾਕੀ ਅਸੀਂ ਰਹਿਣ ਵਾਲੇ ਬਰਾਰੀ ਦੇ, ਇੱਥੇ ਪਲਾਟ ਲਿਆ ਸੀ ਬ੍ਰਹਮਪੁਰ ਦਾ ਪੂਰਾ ਸੀ ਉਹ ਕੀਤਾ। ਬਾਕੀ ਹੁਣ ਦੇਖੋ ਸਾਡੀ ਹਾਲਤ ਦਾ ਜਾਂਦਾ ਸਾਰੀ ਨਾਲ ਆ ਮੇਰੇ, ਪਬਲਿਕ ਦਾ ਕੋਈ ਮੇਰਾ ਉਹ ਨਹੀਂ ਹੈ।